ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿੱਦਾਂ ਹੋ? ਠੀਕ ਠਾਕ, ਵਧੀਆ? ਤੇ ਅਸੀਂ ਵੀ ਵਧੀਆ, ਠੀਕ ਠਾਕ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗੁਰਸਾਹਿਬ ਦੇ ਹੋਣ ਦੇ ਭਾਜੀ। ਤੇ ਆਜੋ ਤੁਹਾਨੂੰ ਵਿਖਾਲਦੇ ਹਾਂ, ਕਿਉਂਕਿ ਆਪਾਂ ਪਾਉਣੀ ਨਾਨਕਿਆਂ ਨੂੰ ਤੇ ਭੂਆ ਨੂੰ ਭਾਜੀ, ਤੇ ਤੁਹਾਨੂੰ ਦਿਖਾਲਦੇ ਹਾਂ। ਪੂਰੀਆਂ ਪੂਰੀਆਂ ਰੌਣਕਾਂ ਲਾਈਆਂ ਭੂਈਆਂ ਦੇ ਘਰ। ਗੁਰਸ਼ਨ, ਇੱਧਰ, ਇੱਧਰ। ਹੈਲੋ ਨਹੀਂ ਕੀਤੀ? ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਨਹੀਂ ਨਾ ਕੀਤੀ? ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ ਕੀਤੀ ਆਂਟੀਆਂ ਨੂੰ? ਲਓ ਜੀ, ਗੁਰਸਾਹਿਬ ਦੇ ਭਾਜੀ ਹੋ ਗਈ ਆ ਤਿਆਰ। ਸ਼ੁਰੂ ਕੰਮ ਆ। ਤਿਆਰੀ ਬੜੀ ਸੋਹਣੀ ਕੀਤੀ ਆ ਤੁਸੀਂ ਤਾਂ। ਅੱਜ ਸ਼ਾਮ ਤੱਕ ਲੱਗੂ ਟਾਈਮ? ਕਿੰਨਾ ਟਾਈਮ ਤੱਕ? ਕਿੰਨੇ ਟਾਈਮ ਤੱਕ ਬਣਾਓਗੇ? ਸ਼ਾਮਾਂ ਤੱਕ ਹੀ ਅੱਜ ਇੱਥੇ?
ਸ਼ਾਮਾਂ ਤੱਕ, ਸ਼ਾਮਾਂ ਤੱਕ ਬਣ ਜਾਣੀ।
ਅੱਧੀ ਬਣ ਜੂਗੀ।
3 ਦਿਨ ਲੱਗਣਗੇ।
3 ਦਿਨ, ਠੀਕ ਆ।
3 ਦਿਨ ਅਸੀਂ ਹੁਣ ਇੱਥੇ ਹੀ ਆ ਜੀ।
3 ਦਿਨ ਇੱਥੇ ਹੀ ਜੇ? ਬਸ ਸਾਡੇ ਦੇ ਕੋਲ ਹੀ ਰਹੋਗੇ ਫਿਰ 3 ਦਿਨ।
3 ਦਿਨ ਤੁਹਾਡੇ ਕੋਲ ਹੀ ਆ। 3-4 ਦਿਨ ਤੁਹਾਡੇ ਕੋਲ ਹੀ ਆ।
ਹੁਣ ਤੇ ਦੋਵਾਂ ਤੋਂ ਤਿੰਨ ਤੇ ਤਿੰਨਾਂ ਤੋਂ ਚਾਰ, ਹੈ ਨਾ? ਹੈਂ?
ਸੂਜੀ ਬਣਦੇ ਟਾਈਮ ਲੱਗਦਾ।
ਪੱਕਾ ਰੱਖ ਲਈਏ ਇੱਥੇ ਹੀ?
5000 ਲੱਡੂ ਆ, ਟਾਈਮ ਲੱਗਣਾ ਵਾ।
ਸੂਜੀ ਬਣਦੇ ਬੜਾ ਟਾਈਮ ਲੱਗਦਾ।
ਬਸ ਕਰੋ, ਮੈਨੂੰ ਵੀ ਨਾਲ ਹੀ ਰੱਖ ਲਿਓ ਲੱਡੂ ਬਣਾਉਣ ਨੂੰ। ਚਲੋ ਜੀ, ਬਣਾਓ ਫਿਰ, ਆਪਾਂ ਆਉਂਦੇ ਆਂ, ਦੇਖਦੇ ਆਂ ਫਿਰ, ਠੀਕ ਆ?
ਲਾਚੀ ਦਾਣਾ ਵੀ ਨਹੀਂ ਆਇਆ।
ਹਾਂਜੀ?
ਲਾਚੀ ਦਾਣਾ ਨਹੀਂ ਆਇਆ।
ਲਾਚੀ ਦਾ?
ਹਰੀਆਂ ਲਿਆਂਦੀਆਂ ਵਾ, ਕਾਲੀਆਂ ਲਾਚੀਆਂ ਮੰਗਾਉਣੀਆਂ।
ਮੈਨੂੰ ਲੱਗਿਆ ਵੀ
ਦਾਣੇ ਮੰਗਾਉਣੇ।
ਹਾਂ, ਕਾਲੀਆਂ ਲਾਚੀਆਂ ਦੇ ਦਾਣੇ?
ਆਹ ਕਾਲੀਆਂ ਲਾਚੀਆਂ ਦੇ।
ਹਾਂਜੀ, ਤੇ ਹੋਰ ਕੀ ਮੰਗਾਉਣਾ ਉਹ ਤੋਂ ਇਲਾਵਾ?
ਸੌਂਫ ਚਾਹੀਦੀ।
ਹਾਂ, ਕੋਈ ਨਹੀਂ, ਮੰਗਾ ਦੇਣੇ।
ਸੌਂਫ ਨਾ ਥੋੜ੍ਹੀ ਆ।
ਕੋਈ ਨਹੀਂ। ਕਿੰਨੇ ਕੁ ਬਣੇ ਆ ਜੇ? ਦੋ ਹੀ ਬਣੇ ਆ? ਦੋ ਹੀ ਬਣੇ ਆ ਜੇ ਲੱਡੂ? ਅੱਛਾ, ਇੱਧਰ ਪਾ।
ਦੀਦੀ, ਕਿਹੜੇ ਲੈਵਲ ਤੇ ਆਉਣਾ ਏ?
ਹਾਂਜੀ। ਪਤਾ ਨਹੀਂ ਜਾ ਸਿੱਖਣ ਦੀ ਕਿ ਬਣਦੀ।
ਨਹੀਂ, ਬਣ ਗਿਆ ਕਿ ਏਦਾਂ ਹੀ ਬਣਨੇ ਹੋਰ ਕੀ।
ਬਣ ਗਈ ਆ। ਘੁੱਟ ਕੇ ਨੱਪੀ ਜਾਣਾ ਬਸ।
ਤਾਂ ਤੇ ਕਹਿੰਦੇ ਖਿੱਲਰ ਗਿਆ ਤੇ ਤੁਹਾਡਾ ਜਿਹੜਾ ਬਚ ਗਿਆ ਮੇਰਾ।
ਥੋੜ੍ਹਾ ਜਿਹਾ ਦੱਬ ਕੇ ਕਰਨਾ ਏ, ਵੀ ਜੁੜ ਜੇ ਨਾਲ ਹੀ।
ਘੁੱਟ ਘੁੱਟ ਕੇ ਕਰਨਾ।
ਠੀਕ ਆ।
ਹਾਏ, ਘੁੱਟਿਆ ਨਹੀਂ ਹੋਇਆ, ਹੋਰ ਨਹੀਂ ਘੁੱਟਣਾ।
ਨਹੀਂ, ਠੀਕ ਹੈ, ਠੀਕ ਹੈ, ਬੜੇ ਸੋਹਣੇ।
ਆ ਲਓ, ਚੈੱਕ ਕਰਿਓ ਹੁਣ।
ਸਹੀ ਹੈ, ਸਹੀ ਹੈ। ਇੱਥੇ ਰੱਖ ਦੋ।
ਸਹੀ ਹੈ?
ਠੀਕ ਹੈ, ਬਣਾਈ ਜਾਓ।
ਬਣਾਈ ਜਾਓ, ਵੇਖੋ। ਇਹ ਮੈਨੂੰ ਤਾਂ
ਇਹ ਤੁਹਾਡਾ ਹੀ ਕੰਮ।
ਇੱਕ ਬੈੱਡ, ਦੂਸਰਾ ਤੇ ਤੀਸਰਾ ਸ਼ੁਰੂ ਹੋ ਗਿਆ। ਉਹ ਕੀ ਲੈਣਾ ਵਾ? ਉਹ ਲੈਣਾ ਹੈ? ਇਹ ਲੈਣਾ, ਟੈਡੀ ਲੈਣਾ? ਚੁੱਕਦੇ ਚੁੱਕਦੇ ਲੈਣੇ ਲੈਣੇ।
ਕਿਉਂ ਫੁੱਲ?
ਲਓ ਜੀ, ਇੱਧਰ ਪੈ ਗਈ ਭਾਜੀ ਤੇ ਗੁਰਸ਼ਾਨ ਦੀ ਭੂਆ, ਗੁਰਸਾਹਿਬ ਦੀ ਭੂਆ ਇੱਧਰ ਡੇ ਗੱਲ ਕਰਨ। ਮੋਨ ਦੀਦੀ, ਇੱਧਰ ਨੂੰ ਮੂੰਹ ਕਰਿਓ।
ਆਹੋ।
ਦੀਦੀ, ਐਨੂੰ ਉਹਨਾਂ ਨੂੰ ਕਿਹਾ ਮੂੰਹ ਐਨੂੰ ਕਰਿਓ।
ਬਲਜਿੰਦਰ।
ਇੱਧਰ ਉਹਨਾਂ ਨੂੰ ਹਿਲਾਇਓ ਮਾੜਾ ਜਿਹਾ। ਲੱਡੂ ਪਾਇਓ ਕੜਾਈਆਂ 'ਚ। ਮੈਨੂੰ ਹੀ ਅੱਗੇ ਆ ਲੈਣ ਦਿਓ।
ਆਈ ਆ।
ਅਜੇ ਘੱਟੋ ਘੱਟ ਸਾਨੂੰ 2 ਦਿਨ ਹੋਰ ਲੱਗ ਜਾਣੇ। ਸਾਡੇ ਅਜੇ 2 ਦਿਨ ਅਜੇ ਹੋਰ ਲੱਗ ਜਾਣੇ ਤੇ 2 ਦਿਨ ਤੁਹਾਨੂੰ ਹੋਰ ਵਲੌਗ ਵੇਖਣ ਨੂੰ ਮਿਲੂਗਾ, ਜਿਹੜੇ ਜਿਹੜੇ ਅਸੀਂ ਬਣਾਵਾਂਗੇ ਲੱਡੂ ਤੇ ਨਾਲ ਨਾਲ ਤੁਹਾਨੂੰ ਸਾਰੇ ਦਿਖਾਵਾਂਗੇ।
ਅੱਛਾ ਅੱਛਾ।
ਮੈਂ ਤਾਂ ਗਰਮ ਆ ਗਿਆ ਨਾ।
ਇਹ ਦੋਵੇਂ ਪਾਸੇ ਆ।
ਜਿਹੜਾ ਕਿ
ਬਸ
ਅੱਛਾ ਅੱਛਾ।
ਉਹ ਡਾਕਟਰ ਨਾਲ ਭੇਜ ਕਰਨਾ।
ਉਧਰ ਗੁਰਸ਼ਾਨ ਦੀ ਭੂਈ ਲੱਗੇ ਆ। ਹੈ
ਚਲ ਕੋਈ ਨਹੀਂ, ਇੱਥੇ ਤੇ ਇੱਥੇ ਬਣ ਲੈਣ ਦੋ, ਉੱਥੇ ਤੇ ਤੁਸੀਂ ਬਣਾ ਲਿਓ। ਇਹੋ ਹੀ ਭੇਜ ਦਾਂਗੇ ਤੁਹਾਡੇ ਤੋਂ।
ਚੱਲ ਬਲਜਿੰਦਰ, ਤੂੰ ਹੋ ਜਾ ਬਹੂ।
ਦੀਦੀ, ਇੱਧਰ ਵੇਖਿਓ, ਕਹੋ ਸਾਰੇ ਲੱਡੂ ਮੈਂ ਬਣਾਏ, ਵੱਡੀ ਭੂਆ ਨੇ।
ਆ ਵੱਡੀ ਭੂਆ ਡਈ ਭਾਜੀਆਂ ਪਾਉਣ, ਭਤੀਏ ਦੀਆਂ, ਕਿੰਨੀ ਖੁਸ਼ੀ ਆ।
ਭਾਜੀਆਂ ਪਾਉਣ। ਪਤਾ ਹੀ ਹੈ ਤੁਹਾਡੇ ਨੂੰ, ਪਤਾ ਨਹੀਂ ਉਹ ਕਿੱਥੇ ਸੁੱਤਾ ਅੰਦਰ ਵੜ ਕੇ ਹੈ।
ਇਹਦੇ ਉੱਤੇ ਰੱਖੀ ਜਾਣੀ ਆ ਨਾ।
ਇੱਕ ਆਹ ਕੜਾਈ ਸਿੱਧੀ ਕਰਾ ਲਾ ਨਹੀਂ।
ਹੈਂ? ਕੜਾਈ 'ਚ ਉਹ ਕੜਾਈ 'ਚ ਪਾ ਪਾ ਕੇ ਲਈ ਜਾਊਗੀ ਨਾ ਉਹਦੇ ਚੋਂ ਫਿਰ
ਇਹ ਮੈਂ ਕੜਾਈ ਸਿੱਧੀ ਕਰਾ ਲਾ।
ਬਹੁਤ ਹੋ ਗਿਆ ਤੇ 900 ਤੱਕ ਪਹੁੰਚੇ ਹੋ।
ਹਾਂਜੀ ਹਾਂਜੀ, ਕੋਈ ਨਹੀਂ, ਬਣ ਜਾਣੇ।
ਹਾਂਜੀ ਅੰਕਲ ਜੀ, ਹਾਂਜੀ।
ਹਾਂਜੀ, ਕਿੰਨਾ ਕੁ ਕੰਮ ਰਹਿ ਗਿਆ?
ਆਹੋ, ਤੇ ਸੂਜੀ ਸਾਜੀ ਵੀ ਉਹਨਾਂ ਚੋਂ ਰਹਿ ਗਿਆ ਕਿਤੇ।
ਕੰਮ ਰਹਿ ਗਿਆ ਸਿਰਫ ਅੱਧੇ ਘੰਟੇ ਦਾ।
ਅੱਧੇ ਘੰਟੇ ਦਾ?
ਅੱਧੇ ਘੰਟੇ ਦਾ ਰਹਿ ਗਿਆ ਕਿਉਂਕਿ ਇੱਥੇ ਲਾਈਟ ਨਹੀਂ, ਵਿਟਵਾਂ ਦੇ ਵਿੱਚ ਲਾਈਟ ਨਹੀਂ ਆਉਂਦੀ, ਫਿਰ ਅਸੀਂ ਘਰੋਂ ਹੁਣ ਲਾਈਟ ਮੰਗਾਈ।
ਅੱਛਾ।
ਹਾਂਜੀ, ਤੇ ਫਿਰ
ਚਲੋ ਕੱਢ ਲਓ, ਕੱਢ ਲਓ, ਬੜੀ ਬੇਸਬਰੀ ਨਾਲ ਤੁਹਾਡੇ ਲੱਡੂਆਂ ਦਾ ਇੰਤਜ਼ਾਰ ਹੋਣ ਡਿਆ।
ਡੈਡੀ ਜ਼ਿਆਦਾ ਇੰਤਜ਼ਾਰ ਕਰਦੇ ਹੋਣੇ ਆ।
ਹੁਣ ਕਿਉਂ ਨਾ?
ਆਹੋ ਤੇ ਹੋਰ ਕੀ।
ਬਸ ਹੋ ਚਲਾ, ਫਿਰ ਚੱਲਦੇ ਆ।
ਮੰਮੀ ਸਵੇਰ ਦੇ ਆ ਕੇ ਨਾਲ ਡੇ ਹੈਲਪ ਕਰਾਉਣ ਹੈ।
ਨਹੀਂ, ਉਹ ਪਤਾ ਕੀ ਆ, ਆਣ ਕੇ ਸੂਜੀ ਭੁੰਨੀ ਸੀ, ਸਾਰਾ ਕੁਝ ਆਣ ਕੇ
ਕੀ ਹੈਲਪ ਕਰਾਈ ਮੰਮੀ ਨੇ ਫਿਰ?
ਮੰਮੀ ਨੇ ਬੜਾ ਕੰਮ ਕਰਾਇਆ।
ਕੀਤਾ।
ਅੱਛਾ।
ਮੰਮੀ ਨੇ, ਹਾਂ, ਮੰਮੀ ਨੇ ਰੋਟੀਆਂ ਵੀ ਬਣਾਈਆਂ, ਲੱਡੂਆਂ ਦਾ ਵੀ ਕੰਮ ਨਾਲ ਕਰਾਇਆ ਸਾਰੇ ਹੀ।
ਚਲ ਗਈਆਂ ਵੇਲ ਵੂਲ ਕੇ ਤਿਆਰ ਕਰਕੇ ਤੇ ਕੱਢਣ ਵਾਲੀਆਂ ਕੱਢਣ ਡਈਆਂ ਸੀ।
ਠੀਕ ਆ। ਚਲੋ।
4 ਵਜੇ ਕੱਢਣੀ
ਚਲੋ ਭਰਾ ਤੇ ਲੈ ਜਾਓ।
ਇਹ ਗੱਡੀ 'ਚ ਰੱਖ ਦੋ, ਮੈਂ ਲੈ ਜੰਨਾ।
ਹੈਂ?
ਠੀਕ ਆ।
ਇਹ ਸਾਡੇ ਘਰ ਫਿਰ ਮੇਰੇ ਹਿਸਾਬ ਨਾਲ 2 ਦਿਨਾਂ ਦੇ ਬਾਅਦ ਨਹੀਂ ਲੱਭਣੇ।
ਹਾਂ।
ਮੈਨੂੰ ਨਹੀਂ ਸੁਣਦਾ ਕੀ।
ਚਲੋ।
ਆ।